ਹੁਣ ਪਾਕਿਸਤਾਨ ਨੂੰ ਪੰਜਾਬ ਦੇ pathankot ਦਾ ਕੀਮਤੀ ਪਾਣੀ ਨਹੀਂ ਛੱਡਣਾ ਪਵੇਗਾ। ਭਾਰਤ ਅਤੇ pakistan ਦਰਮਿਆਨ ਸਾਲ ਉੱਨੀ ਸੌ ਸੱਠ 'ਚ ਸਿੰਧੂ ਜਲ ਸੰਧੀ ਤੇ ਦਸਤਖਤ ਹੋਏ ਸੀ। ਇਸ ਸੰਧੀ ਅਨੁਸਾਰ ਰਾਵੀ, ਸਤਲੁਜ ਅਤੇ ਬਿਆਸ ਦਰਿਆ ਦੇ ਪਾਣੀ ਤੇ ਭਾਰਤ ਦਾ ਹੱਕ ਸੀ। ਹੁਣ ਭਾਰਤ ਨੇ ਆਪਣੇ ਅਧਿਕਾਰ ਦੀ ਵਰਤੋਂ ਕਰਦਿਆਂ ਰਾਵੀ ਦਰਿਆ ਦਾ ਪਾਣੀ ਰੋਕ ਦਿੱਤਾ ਏ। ਰਣਜੀਤ ਸਾਗਰ ਡੈਮ ਦਾ ਨਿਰਮਾਣ ਸਾਲ ਦੋ ਹਜ਼ਾਰ ਇੱਕ ਵਿੱਚ ਪੂਰਾ ਹੋਇਆ ਸੀ।
ਸ਼ਾਹਪੁਰਕੰਡੀ ਬਰਾਜ ਦਾ ਜਿਹੜਾ ਕੰਮ ਹੈ, ਉਹ ਆਲਮੋਸਟ ਕੰਪਲੀਟ ਹੈ ਤੇ ਫਿਲਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ, ਤੇ ਜਿਸ ਕਰਕੇ ਹੁਣ pakistan ਨੂੰ ਇੱਕ ਵੀ ਬੂੰਦ ਪਾਣੀ ਅੱਗੇ ਨਹੀਂ ਜਾ ਰਿਹਾ। ਤੇ ਇਸ ਤੋਂ ਇਲਾਵਾ ਪਾਵਰ ਹਾਊਸ ਦਾ ਕੰਮ ਚੱਲ ਰਿਹਾ ਤੇ ਉਹ ਵੀ ਜਲਦੀ ਹੀ ਕੰਪਲੀਟ ਹੋ ਜਾਏਗਾ, ਤੇ ਜਿਸ ਨਾਲ ਦੋ ਸੌ ਛੇ ਮੈਗਾਵਾਟ ਜਿਹੜੀ ਬਿਜਲੀ ਦਾ ਉਤਪਾਦਨ ਹੋਏਗਾ। ਤੇ ਇਸ ਦੇ ਨਾਲ ਹੀ ਪੰਜਾਬ ਸਟੇਟ ਦੇ ਵਿੱਚ ਤਕਰੀਬਨ ਪੰਜ ਹਜ਼ਾਰ ਹੈਕਟੇਅਰ ਏਰੀਏ ਨੂੰ ਪਾਣੀ ਲੱਗੇਗਾ ਤੇ ਜੇ ਐਂਡ ਕੇ ਦੇ ਵਿੱਚ ਬੱਤੀ ਹਜ਼ਾਰ ਏਰੀਏ ਹੈਕਟੇਅਰ ਏਰੀਏ ਨੂੰ ਪਾਣੀ ਲੱਗੇਗਾ। ਤੇ ਇਸ ਇਲਾਕੇ ਵਿੱਚ ਇਹ ਪ੍ਰੋਜੈਕਟ ਬਣਨ ਨਾਲ ਬਹੁਤ ਹੀ ਖੁਸ਼ਹਾਲੀ ਆਏਗੀ ਤੇ ਕਿਸਾਨਾਂ ਨੂੰ ਵੀ ਇਹਦਾ ਬਹੁਤ ਲਾਭ ਹੋਏਗਾ।